ਹੱਕ ਸੱਚ ਦੀ ਅਵਾਜ News Punjab ਅਤੇ ਮੰਡ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਜੋ ਪੰਜਾਬ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਹੈ ਤੇ ਸਵੇਰ ਤੋਂ ਹੀ ਵੋਟਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਹੁਣ ਕਰੀਬ ਭਾਵੇਂ ਗਿਆਰਾਂ ਕੁ ਵੱਜ ਗਏ ਆ, ਪਰ ਹਜੇ ਤੱਕ ਕਿਤੋਂ ਵੀ ਕੋਈ ਅਣਸੁਖਾਵੀਂ ਘਟਨਾ ਦੇਖਣ ਨੂੰ ਕੋਈ ਨਹੀਂ ਮਿਲੀ। ਅੱਜ ਅਸੀਂ ਖੜ੍ਹੇ ਹਾਂ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ। ਜੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਉਚੇਚੇ ਪ੍ਰਬੰਧ ਕੀਤੇ ਗਏ ਆ ਤੇ ਅੱਜ ਪਿੰਡ ਬੰਸੀਪੁਰੇ ਦੇ ਪੋਲਿੰਗ ਬੂਥ ਤੇ ਸਾਡੇ ਜਿਹੜੇ ਮੁਲਾਜ਼ਮ ਪੂਰੀ ਤਨਦੇਹੀ ਦੇ ਨਾਲ ਡਿਊਟੀ ਨਿਭਾਉਂਦੇ ਦਿਖਾਈ ਦੇ ਰਹੇ ਆ ਤੇ ਸ਼ਰਾਰਤੀ ਅਨਸਰਾਂ ਦੀ ਜਿਹੜੀ ਬਾਜ ਵਾਲੀ ਅੱਖ ਰੱਖੀ ਜਾ ਰਹੀ ਆ। ਤੇ ਅੱਜ ਇੱਥੇ ਅ, ਪੁਲਿਸ ਚੌਂਕੀ ਗਾਲਬ ਕਲਾਂ ਦੇ ਜਿਹੜੇ ਇੰਚਾਰਜ ਆ ਜਗਰੂਪ ਸਿੰਘ ਜੀ, ਉਹ ਵੀ ਅੱਜ ਜਿਹੜੀ ਪੈਟਰੋਲਿੰਗ ਦੀ ਡਿਊਟੀ ਜਿਹੜੇ ਆ ਨਿਭਾ ਰਹੇ ਆ, ਉਹ ਵੀ ਇੱਥੇ ਪਹੁੰਚੇ ਹੋਏ ਆ। ਆਪਾਂ ਉਹਨਾਂ ਦੇ ਨਾਲ ਵੀ ਦੋ ਸ਼ਬਦ ਆਪਾਂ ਗੱਲ ਕਰਾਂਗੇ। ਆਓ ਤੁਹਾਨੂੰ ਦਿਖਾਉਂਦੇ ਆਪਾਂ ਵੱਖ-ਵੱਖ ਪਿੰਡਾਂ ਦੇ ਦ੍ਰਿਸ਼। ਦਰਸ਼ਕੋ, ਹੁਣ ਅਸੀਂ ਖੜੇ ਆ ਕਾਂਗਰਸ ਦੇ ਜਿਹੜੇ ਆ ਬੂਥ ਤੇ ਸਿੱਧਵਾਂ ਬੇਟ ਵਿਖੇ, ਜਿੱਥੇ ਵੀ ਇਹਨਾਂ ਦੇ ਕਾਂਗਰਸ ਪਾਰਟੀ ਜਿਹੜੇ ਵੋਟਰ ਤੇ ਸਪੋਰਟਰ ਵੱਡੀ ਗਿਣਤੀ ਵਿੱਚ ਸਾਡੇ ਨਾਲ ਦਿਖਾਈ ਦੇ ਰਹੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਵੋਟਾਂ ਦੀ ਸਥਿਤੀ ਕਿਵੇਂ ਆ ਤੇ ਕਿਵੇਂ ਦੇਖਦੇ ਆ। ਐ ਬਈ, ਚੈਨਲ ਤੇ ਸਵਾਗਤ ਆ ਤੁਹਾਡਾ।
ਤੁਹਾਡਾ ਜੀ, ਜੀ ਆਇਆਂ ਨੂੰ। ਪਹਿਲਾਂ ਤੁਸੀਂ ਆਏ ਹੋ, ਸਾਡੇ ਕੋਲ ਪਹੁੰਚੇ ਹੋ।
ਹੂੰ।
ਦੇਖੋ ਜੀ, ਬਹੁਤ ਵਧੀਆ ਜੀ।
ਕਿਵੇਂ ਚੱਲ ਰਹੀ ਸਥਿਤੀ ਵੋਟਾਂ ਦੀ?
ਅੱਜ ਕੱਲ੍ਹ ਵੋਟਰ ਸਮਝਦਾਰ ਹੈ, ਉਹਨੂੰ ਪਤਾ ਵੀ ਵੋਟ ਮੈਂ ਆਪਦੀ ਕਿੱਥੇ ਪਾਉਣੀ ਹੈ।
ਹੂੰ। ਠੀਕ ਆ।
ਤੁਸੀਂ ਦੇਖ ਲਿਆ ਝਾੜੂ ਵਾਲੀ ਸਰਕਾਰ ਨੇ ਹੁਣ ਚਾਰ ਸਾਲਾਂ 'ਚ ਕੀ ਕੁਛ ਕੀਤਾ ਇਹਨਾਂ ਨੇ।
ਹੂੰ।
ਬਲਾਕ ਇਹਨਾਂ ਨੇ ਸਿੱਧਵਾਂ ਤੋਂ ਚੱਕਤਾ, ਮੁੱਲਾਪੁਰ ਮਾਰਿਆ, ਹੁਣ ਇੱਧਰ ਬੇਟੀਰੀ ਦੇ ਪਿੰਡ ਆ, ਉਹ ਇੰਨੀ ਦੂਰ ਕਿਵੇਂ ਜਾਣਗੇ ਜੀ?
ਹੂੰ, ਹੂੰ।
ਸਾਡੇ ਪਿੰਡ ਇੱਕ ਵੀ ਇੱਟ ਨਹੀਂ ਲੱਗੀ ਜੀ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ, ਵੋਟ ਵੱਧ ਤੋਂ ਵੱਧ ਕਾਂਗਰਸ ਨੂੰ ਪਾ ਕੇ ਜਿਤਾਓ। ਸ਼ੁਕਰੀਆ।
ਤੁਸੀਂ ਫਿਰ ਬਲਾਕ ਦੀ ਗੱਲ ਕੀਤੀ, ਬਲਾਕ ਟੁੱਟਣ ਦੀ।
ਹਾਂਜੀ।
ਜੇ ਮੰਨ ਲਓ ਤੁਹਾਡੇ ਉਮੀਦਵਾਰ ਜਿੱਤ ਜਾਂਦੇ ਆ, ਤੁਸੀਂ ਬਲਾਕ ਨੂੰ ਬਚਾਉਣ ਵਾਸਤੇ ਕੀ ਉਪਰਾਲਾ ਕਰੋਗੇ?
ਅਸੀਂ ਤਾਂ ਰੋਸ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਖਿਲਾਫ।
ਹੂੰ।
ਬਾਕੀ ਇੱਕ ਸਾਲ ਰਹਿ ਗਏ ਨੇ, ਦੋ ਹਜ਼ਾਰ ਸਤਾਈ ਚ ਕਾਂਗਰਸ ਸਰਕਾਰ ਆ ਜਾਣੀ ਹੈ।
ਹੂੰ।
ਅਸੀਂ ਬਲਾਕ ਚੱਕ ਕੇ ਮੁੱਲਾਪੁਰ ਸਿੱਧਵਾਂ ਦੁਬਾਰਾ ਲੈ ਕੇ ਆਵਾਂਗੇ ਜੀ।
ਠੀਕ।
ਇਹ ਵੋਟ ਨਾਲ ਸਾਡਾ ਵਾਅਦਾ ਜੀ।
ਠੀਕ। ਦਰਸ਼ਕੋ, ਹੁਣ ਅਸੀਂ ਖੜੇ ਹਾਂ ਕਸਬਾ ਸਿੱਧਵਾਂ ਬੇਟ ਵਿਖੇ, ਜਿੱਥੇ ਕਿ ਵੋਟਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਵੋਟਰ ਆਪਣੀ ਮਰਜ਼ੀ ਨਾਲ ਬਿਨਾਂ ਕਿਸੇ ਡਰ ਭੈ ਤੋਂ ਜਿਹੜੀਆਂ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਆ। ਅੱਜ ਅਸੀਂ ਖੜੇ ਹਾਂ ਹਲਕਾ ਦਾਖਾ ਦੇ ਵਿਧਾਇਕ ਮਨਪ੍ਰੀਤ ਵੱਲੋਂ ਜੋ ਉਮੀਦਵਾਰ ਉਤਾਰੇ ਗਏ ਆ, ਉਹਨਾਂ ਦੇ ਜਿਹੜੇ ਆ ਵੱਡੀ ਗਿਣਤੀ ਦੇ ਵੋਟਰ ਤੇ ਸਪੋਰਟਰ ਆਪਣੇ ਬੂਥ ਤੇ ਡਟੇ ਹੋਏ। ਮੈਂ ਕੈਮਰਾਮੈਨ ਕਹੂੰਗਾ ਵੀ ਇੱਕ ਵਾਰੀ ਸਾਰੇ ਜਿਹੜੇ ਇਹਨਾਂ ਦੇ ਵੋਟਰ ਤੇ ਸਪੋਰਟਰ ਇਹ ਬੂਥ ਤੇ ਡਟੇ ਹੋਏ ਆ। ਤੇ ਸਾਡੇ ਨਾਲ ਪੜੈਨ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਗੁਰਮੀਤ ਸਿੰਘ ਹਾਂਸ ਜੀ, ਉਹ ਵੀ ਇਸੇ ਸਾਡੇ ਨਾਲ ਮੌਜੂਦ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਸ ਸਾਹਿਬ, ਸਭ ਤੋਂ ਪਹਿਲਾਂ ਚੈਨਲ ਤੇ ਤੁਹਾਡਾ ਸਵਾਗਤ ਆ ਜੀ।
ਤੁਹਾਡਾ ਵੀ ਸਵਾਗਤ ਹੈ, ਜੀ ਆਇਆਂ ਨੂੰ ਜੀ।
ਜੀ, ਤੇ ਕਿਵੇਂ ਸਥਿਤੀ ਚੱਲ ਰਹੀ ਆ ਜੀ?
ਬਹੁਤ ਵਧੀਆ ਜੀ, ਬੜੀ ਸ਼ਾਂਤਮਈ ਨਾਲ ਚੱਲ ਰਿਹਾ।
ਠੀਕ ਹੈ ਜੀ।
ਚੋਣ ਪ੍ਰਕਿਰਿਆ ਵਧੀਆ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ।
ਠੀਕ ਹੈ ਜੀ।
ਲੋਕ ਪਾ ਰਿਹਾ ਧੜਾ ਧੜ ਮਨਪ੍ਰੀਤ ਸਿੰਘ ਵਾਲੀ ਨੂੰ ਵੋਟ।
ਠੀਕ ਹੈ ਜੀ।
ਬਸ ਲੋਕਾਂ ਦਾ ਨੇਤਾ ਵਧੀਆ ਨੇਤਾ ਸਾਡਾ, ਇਸ ਕਰਕੇ ਲੋਕ ਦੱਬੀ ਤੁਰੇ ਆਉਂਦੇ, ਪਾਈ ਜਾਂਦੇ, ਕਹਿੰਦੇ ਆਲੀ ਸਾਹਿਬ ਨੇ ਵੋਟ ਪਾਉਣੀ।
ਹੂੰ ਠੀਕ ਹੈ ਜੀ।
ਬਹੁਤ ਸ਼ਾਮੀ ਨੇ ਚੱਲ ਰਿਹਾ, ਕੋਈ ਇਸ ਤਰ੍ਹਾਂ ਰੋਲਾ ਰੋਲਾ ਨਹੀਂ ਗਾ ਜੀ, ਲੋਕ ਆਪਸ ਦਾ ਪਾ ਰਹੇ।
ਤੇ ਵੱਖ-ਵੱਖ ਜਿਹੜੇ ਆ ਪਿੰਡਾਂ ਦੇ ਬੂਥਾਂ ਤੋਂ ਆ ਤੁਹਾਨੂੰ ਜੋ ਫੋਨ ਕਾਲ ਆ ਰਹੇ ਆ, ਕਿਵੇਂ ਆ ਰਹੀ, ਕਿਤੇ ਕੋਈ ਧੱਕਾਸ਼ਾਹੀ ਤਾਂ ਨਹੀਂ ਹੋ ਰਹੀ?
ਨਹੀਂ ਨਹੀਂ ਨਹੀਂ, ਕਿਤੇ ਨਹੀਂ ਹੋ ਰਿਹਾ ਜੀ, ਬਿਲਕੁਲ ਐ ਸ਼ਾਂਤਮਈ ਪੈ ਰਿਹਾ।
ਹੂੰ
ਬੇਟੇ ਦੇ ਫੋਨ ਆਇਆ ਮੈਨੂੰ, ਇੱਧਰੋਂ ਵੀ ਆਏ ਆ, ਸਭ ਪੈ ਰਿਹਾ ਬੜੀ ਇਮਾਨਦਾਰੀ।
ਠੀਕ ਹੈ ਜੀ। ਹੂੰ ਹੂੰ
ਆਪਣੇ ਜੰਡੀ, ਸਦਰਪੁਰਾ, ਗਾਕਲਾਂ, ਆਕੂਆਣਾ, ਹੁਜਰਾ, ਕਸ਼ਹਿਰਪੁਰਾ, ਜਿਵੇਂ ਸਾਰੇ ਤਲਵਾੜਾ ਵਗੈਰਾ ਸਭ ਸ਼ਾਂਤਮਈ ਨਾਲ ਪੈ ਰਹੇ।
ਠੀਕ ਹੈ ਜੀ। ਤੇ ਵੋਟਰਾਂ ਨੂੰ ਫਿਰ ਕੀ ਅਪੀਲ ਕਰਨੀ ਚਾਹੁੰਦੇ ਆ ਜੀ?
ਅਸੀਂ ਕਹਿੰਦੇ ਸਾਡੇ ਲੀਡਰ ਦਾ ਸਾਥ ਦਿਓ, ਇਮਾਨਦਾਰ ਸਾਡਾ ਲੀਡਰ ਆ, ਬੇਦਾਗ, ਤੇ ਅੱਗੇ ਵੀ ਕੰਮ ਵਧੀਆ ਕੀਤੇ, ਹੋਰ ਵੀ ਵਧੀਆ ਕਰਨਗੇ।
ਹੂੰ ਹੂੰ ਠੀਕ
ਨਾ ਸਰਕਾਰ ਦੇ ਹੁੰਦਿਆਂ ਵੀ ਸਾਡੇ ਵਧੀਆ ਕੀਤੇ ਇਹ ਕੰਮ, ਤਾਂ ਬਸ ਲੋਕਾਂ ਦਾ ਪਿਆਰ ਆ ਜੀ ਸਾਨੂੰ, ਅਸੀਂ thank you ਕਰਦੇ ਹਾਂ ਲੋਕਾਂ ਨੂੰ, ਵੱਧ ਚੜ੍ਹ ਕੇ ਵੋਟਰ ਆਲੀ ਸਾਹਿਬ ਦਾ ਸਾਥ ਦਿਓ।
ਹੂੰ ਠੀਕ। ਦਰਸ਼ਕੋ, ਹੁਣ ਅਸੀਂ ਖੜੇ ਹਾਂ ਸਿੱਧਵਾਂ ਬੇਟ ਦੇ ਆਮ ਆਦਮੀ ਪਾਰਟੀ ਦੇ ਬੂਥ ਦੇ, ਜਿੱਥੇ ਵੱਡੀ ਗਿਣਤੀ ਵਿੱਚ ਵੋਟਰਾਂ ਦੇ ਵਿੱਚ ਉਤਸ਼ਾਹ ਪਾਇਆ ਗਿਆ ਤੇ ਇੱਥੇ ਬੂਥ ਤੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਵੋਟਰ ਤੇ ਸਪੋਰਟਰ ਸਾਡੇ ਨਾਲ ਖੜੇ ਦਿਖਾਈ ਦੇ ਰਹੇ ਆ। ਇਹਨਾਂ ਨੂੰ ਇੱਕ ਵਾਰੀ ਆਪਾਂ ਦ੍ਰਿਸ਼ ਦਿਖਾ ਦਿੰਦੇ ਆ। ਤੇ ਸਾਡੇ ਨਾਲ ਜਿਹੜੇ ਜ਼ੋਨ ਪੜੇਨ ਤੋਂ ਚੋਣ ਲੜ ਰਹੇ ਆ ਤੇ ਕਸਬਾ ਸਿੱਧਵਾਂ ਬੇਟ ਦੇ ਸਰਪੰਚ ਬਲਕਾਰ ਸਿੰਘ ਜੀ ਲਾਡੀ ਤੇ ਬਲਾਕ ਸਮਿਤੀ ਦੇ ਜਿਹੜੇ ਉਮੀਦਵਾਰ ਆ ਪਰਮਿੰਦਰ ਸਿੰਘ ਸਿੱਧੂ, ਆਪਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਜਿਹੜੀਆਂ ਇਹ ਵੋਟਾਂ ਪੈ ਰਹੀਆਂ ਵਾ, ਕਿਸ ਕਿਸ ਤਰ੍ਹਾਂ ਦੀ ਸਥਿਤੀ ਆ, ਕਿਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਚੈਨਲ ਤੇ ਤੁਹਾਡਾ ਸਵਾਗਤ ਆ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਕੋਲੇ ਪਹੁੰਚਣ ਤੇ।
ਠੀਕ ਹੈ ਜੀ। ਠੀਕ ਹੈ ਜੀ। ਪਰਮਿੰਦਰ ਜੀ, ਕਿਵੇਂ ਦੇਖ ਰਹੇ ਹੋ ਅੱਜ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਵੋਟਾਂ 'ਚ ਉਤਸ਼ਾਹ ਪਾਇਆ ਜਾ ਰਿਹਾ?
ਲੋਕ ਅਸਲੀ ਦੇ ਸਰਕਾਰ, ਜਿਵੇਂ ਭਗਵੰਤ ਮਾਨ ਦੀ ਸਰਕਾਰ ਆ, ਕੰਮ ਵਧੀਆ ਕਰ ਰਹੀ ਆ ਜੀ, ਉਹ ਉਸ ਉਹਨੂੰ ਦੇਖਦੇ ਹੋਏ ਲੋਕ ਬਹੁਤ ਖੁਸ਼ ਆ। ਉਸੇ ਢੰਗ ਨਾਲ ਲੋਕ ਵੋਟਾਂ ਪਾ ਰਹੇ ਆ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਉਤਸ਼ਾਹ ਨਾਲ।
ਠੀਕ ਹੈ ਜੀ। ਤੇ ਜਿਵੇਂ ਜ਼ੋਨ ਪੜੇਨ ਤੋਂ ਬਲਕਾਰ ਸਿੰਘ ਜੀ ਲਾਡੀ ਚੋਣ ਲੜ ਰਹੇ ਆ, ਤੁਸੀਂ ਅੱਜ ਬੂਥ ਤੇ ਇੱਥੇ ਮੌਜੂਦ ਆ, ਵੱਖ-ਵੱਖ ਪਿੰਡਾਂ ਚੋਂ ਕਿਸ ਤਰ੍ਹਾਂ ਦੇ ਫੋਨ ਕਾਲ ਆ ਜਾ ਰਹੇ, ਕਿਸ ਤਰ੍ਹਾਂ ਹੁਲਾਰਾ ਮਿਲ ਰਿਹਾ?
ਹਾਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ, ਤਕਰੀਬਨ ਸਾਰੇ ਫੋ ਫੋਨ ਕਾਲ ਕਰ ਰਹੇ ਆ।
ਹੂੰ
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਉਤਸ਼ਾਹ ਵਾ ਪਾਉਣ ਵੋਟਾਂ ਪਾਉਣ ਦਾ।
ਠੀਕ ਹੈ ਜੀ। ਤੇ ਪਰਮਿੰਦਰ ਜੀ, ਪਰਮਾਤਮਾ ਨਾ ਕਰੇ ਕੋਈ ਇੱਦਾਂ ਦੀ ਸਥਿਤੀ ਨਾ ਆਵੇ, ਜਿਸ ਤਰ੍ਹਾਂ ਹਜੇ ਤੱਕ ਜਿਹੜੇ ਗਿਆਰਾਂ ਸਾਢੇ ਗਿਆਰਾਂ ਟਾਈਮ ਹੋ ਗਿਆ, ਹਜੇ ਤੱਕ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਨ ਨਹੀਂ ਮਿਲੀ, ਤੇ ਕੋਈ ਤੁਹਾਨੂੰ ਕੋਈ ਦਿਮਾਗ ਕੋਈ ਆਈ ਕੋਈ ਇੱਦਾਂ ਦੀ ਕੋਈ ਗੱਲ ਹੋਈ ਜਾਂ ਨਹੀਂ ਕਿਸੇ ਬੂਥ ਤੇ?
ਨਹੀਂ ਜੀ ਨਹੀਂ, ਬਹੁਤ ਬਹੁਤ ਹੀ ਸੁੱਖ ਸ਼ਾਂਤੀ ਨਾਲ ਵਧੀਆ ਮਾਹੌਲ ਦੇ ਵਿੱਚ ਵੋਟਾਂ ਪੈ ਰਹੀਆਂ ਵਾ।
ਹੂੰ
ਆਪਣੇ ਤਕਰੀਬਨ ਪ੍ਰਸ਼ਾਸਨ ਵੀ ਵਧੀਆ ਮੁਸਤੈਦ ਆ ਇਸ ਗੱਲ ਨੂੰ ਲੈ ਕੇ, ਕੋਈ ਇਹੋ ਜਿਹੀ ਹਜੇ ਹਜੇ ਤੱਕ ਕੋਈ ਇਹੋ ਜਿਹੀ ਸੂਚਨਾ ਨਹੀਂ ਆਈ।
ਦਰਸ਼ਕੋ, ਇਹ ਸਨ ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ। ਤੇ ਅਸੀਂ ਵੀ ਤੁਹਾਨੂੰ ਦੱਸ ਦਈਏ ਵੀ ਸਾਢੇ ਗਿਆਰਾਂ ਵਜੇ ਤੱਕ ਅਸੀਂ ਪਹਿਲਾਂ ਵੀਹ ਕੁ ਮਿੰਟ ਪਹਿਲਾਂ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਐਸਐਚਓ ਇੰਸਪੈਕਟਰ ਹੀਰਾ ਸਿੰਘ ਨੂੰ ਫੋਨ ਕਾਲ ਤੇ ਨਾਲ ਗੱਲ ਕੀਤੀ ਸੀ, ਪਰ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਹਜੇ ਤੱਕ ਵਧੀਆ ਅਮਨ ਅਮਾਨ ਦੇ ਨਾਲ ਵੋਟਾਂ ਪੈ ਰਹੀਆਂ। ਤੇ ਅਸੀਂ ਵੀ ਆਪਣੇ ਚੈਨਲ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜੀਆਂ ਇਹ ਵੋਟਾਂ ਸ਼ਾਮ ਤੱਕ ਇਦਾਂ ਹੀ ਅਮਨ ਅਮਾਨ ਦੇ ਨਾਲ ਜਿਹੜੀਆਂ ਪੈ ਜਾਣ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੱਖ-ਵੱਖ ਬੂਥਾਂ ਦੇ ਦ੍ਰਿਸ਼।
ਦਰਸ਼ਕੋ, ਹੁਣ ਅਸੀਂ ਖੜੇ ਆ ਪਿੰਡ ਦਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਉਮੀਦਵਾਰ ਨਗਰ ਦੀ ਆ ਜਿਹੜੀ ਬਲਾਕ ਸੰਮਤੀ ਚੋਣ ਲੜ ਰਿਹਾ ਬੀਬੀ ਸਤਪਾਲ ਕੌਰ ਜੀ ਗਰੇਵਾਲ, ਉਹਨਾਂ ਦਾ ਇੱਥੇ ਪੋਲਿੰਗ ਸਟੇਸ਼ਨ ਤੇ ਜਿਹੜੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਜਿਹੜੇ ਵੋਟਰ ਸਪੋਰਟਰ ਜਿਹੜੇ ਸਾਡੇ ਨਾਲ ਜੁੜ ਚੁੱਕੇ ਆ ਤੇ ਜਿਹੜਾ ਭਰਵਾਂ ਜਿਹੜਾ ਹੰਗਾਰਾ ਜਿਹੜਾ ਮਿਲ ਰਿਹਾ ਵਾ। ਤੇ ਨਾਲ ਤੁਹਾਨੂੰ ਦੱਸ ਦਈਏ ਵੀ ਹੁਣ ਤੱਕ ਜਿਹੜੀਆਂ ਅਮਨ ਅਮਾਨ ਦੇ ਨਾਲ ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਪੈ ਰਹੀਆਂ, ਹਜੇ ਤੱਕ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਦੇਖਣ ਨੂੰ ਨਹੀਂ ਮਿਲੀ। ਤੇ ਅਸੀਂ ਬਾਰ-ਬਾਰ ਜਿਹੜੇ ਪੁਲਿਸ ਦੇ ਉੱਚ ਅਫਸਰਾਂ ਨਾਲ ਵੀ ਰਾਬਤਾ ਕਾਇਮ ਕਰ ਰਹੇ ਹਾਂ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਹਜੇ ਤੱਕ ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਜਿਹੜੀਆਂ ਪੈ ਰਹੀਆਂ ਵਾ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਚੈਨਲ ਤੇ ਤੁਹਾਡਾ ਸਵਾਗਤ ਆ ਜੀ।
ਸਭ ਤੋਂ ਪਹਿਲਾਂ ਮੈਂ ਹੱਕ ਸੱਚ ਦੀ ਅਵਾਜ ਚੈਨਲ ਦਾ ਸਵਾਗਤ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਮੌਕਾ ਦਿੱਤਾ। ਔਰ ਉਸ ਤੋਂ ਬਾਅਦ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਆ, ਉਸ ਬੂਥ ਤੇ ਇਸ ਵੇਲੇ ਹੱਕ ਸੱਚ ਦੀ ਅਵਾਜ ਚੈਨਲ ਵਾਲੇ ਪਹੁੰਚੇ ਹਨ। ਤੇ ਮੈਂ ਇਹੀ ਦੱਸਣਾ ਚਾਹੁੰਦਾ ਵੀ ਇਸ ਵੇਲੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹਦੇ ਸੰਬੰਧ ਵਿੱਚ ਵੋਟ ਪਾਉਣ ਦੇ ਲੋਕਾਂ ਦਾ ਰੁਝਾਨ ਬਹੁਤ ਵਧੀਆ ਢੰਗ ਨਾਲ ਲੱਗ ਰਿਹਾ, ਕਿਉਂਕਿ ਖੇਤਰੀ ਪਾਰਟੀ ਤੋਂ ਬਿਨਾਂ ਗੁਜ਼ਾਰਾ ਨਹੀਂ। ਬਾਕੀ ਝੂਠੇ ਲਾਰਿਆਂ ਦੀ ਸਰਕਾਰ, ਜਿਹਨੇ ਝੂਠ ਬੋਲ ਕੇ ਸਰਕਾਰ ਬਣਾਈ ਸੀ, ਲੋਕ ਅੱਜ ਕੱਲ੍ਹ ਬੜੇ ਜਾਗਰਤ ਹੈ। ਉਹਨਾਂ ਸਾਰਿਆਂ ਨੇ ਇਹ ਸੋਚ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਤੋਂ ਬਿਨਾਂ ਹੁਣ ਕੋਈ ਚਾਰਾ ਨਹੀਂ। ਅੱਜ ਇਸ ਨਗਰ ਦੇ ਵਿੱਚ ਲੀਲਾ ਮੇਘ ਸਿੰਘ ਦੇ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਤੇ ਬੜੀ ਚਹਿਲ ਪਹਿਲ ਹੈ ਔਰ ਪੂਰੀਆਂ ਰੌਣਕਾਂ, ਤੇ ਉਮੀਦ ਕਰਦੇ ਹਾਂ ਅਸੀਂ ਇਹ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਐਸ ਆਰ ਕਲੇਰ ਦੀ ਝੋਲੀ ਦੇ ਵਿੱਚ ਪਾਵਾਂਗੇ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਾਬਕਾ ਪੰਚ ਸਰਦਾਰ ਬਹਾਦਰ ਸਿੰਘ ਜੀ ਨੇ ਆਪਣੇ ਜਿਹੜੇ ਵਿਚਾਰ ਰੱਖੇ ਆ। ਮੈਂ ਇੱਕ ਵਾਰੀ ਕੈਮਰਾਮੈਨ ਕਹੂੰਗਾ ਵੀ ਜਿਸ ਤਰ੍ਹਾਂ ਇਹ ਬੂਥ ਤੇ ਜਿਹੜਾ ਵੱਡਾ ਜਿਹੜਾ ਇਕੱਠ ਦਿਖਾਈ ਦੇ ਰਿਹਾ, ਮੈਂ ਕੈਮਰਾਮੈਨ ਕਹੂੰਗਾ ਵੀ ਇੱਕ ਉਹਦੇ ਤੋਂ ਇੱਥੋਂ ਜਿਹੜੇ ਉਮੀਦਵਾਰ ਦੀ ਵੱਡੀ ਜਿਹੜੀ ਲੀਡਰ ਲੈ ਕੇ ਜਾਣ ਦੀ ਜਿਹੜੀ ਸੰਭਾਵਨਾ ਬਣਦੀ ਵੀ ਜਿਹੜੀ ਦਿਖਾਈ ਦੇ ਰਹੀ ਆ। ਤੇ ਤੁਹਾਨੂੰ ਅਸੀਂ ਇਹ ਵੀ ਜਾਣਕਾਰੀ 'ਚ ਵਾਧਾ ਕਰ ਦਈਏ ਵੀ ਪਿਛਲੀ ਵਾਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਕੁਲਦੀਪ ਕੌਰ ਜੀ ਇੱਥੇ ਬਲਾਕ ਸੰਮਤੀ ਜਿਹੜੀ ਚੋਣ ਜਿੱਤੇ ਸੀ, ਤੇ ਇਸ ਵਾਰ ਵੀ ਜਿਹੜੀ ਆ ਗਰੇਵਾਲ ਪਰਿਵਾਰ ਚੋਂ ਬੀਬੀ ਸਤਪਾਲ ਕੌਰ ਗਰੇਵਾਲ ਉਹ ਚੋਣ ਮੈਦਾਨ ਵਿੱਚ ਉਤਰੇ ਆ। ਤੇ ਜੇ ਉਹਨਾਂ ਦੇ ਗਰੇਵਾਲ ਪਰਿਵਾਰ ਦੀ ਗੱਲ ਕਰੀਏ ਕਿ ਉਹਨਾਂ ਦੇ ਸਹੁਰਾ ਸਾਹਿਬ ਨੇ ਪਹਿਲਾਂ ਪਿੰਡ ਦੀ ਸਰਪੰਚੀ ਕੀਤੀ ਤੇ ਕਈ ਵੱਡੇ ਵੱਡੇ ਪਿੰਡ ਦੇ ਜਿਹੜੇ ਵਿਕਾਸ ਕਾਰਜ ਕਰਵਾਏ ਆ, ਤੇ ਜਿਹੜੇ ਇਹਨਾਂ ਦੇ ਪਤੀ ਆ ਇਹ ਹੁਣ ਵੀ ਪੰਚਾਇਤ ਦੇ ਵਿੱਚ ਪੰਚ ਦੇ ਤੌਰ ਤੇ ਵਿਚਰ ਰਹੇ ਆ। ਤੇ ਹੁਣ ਆਪਾਂ ਦੇਖਦੇ ਆ ਵੀ ਇਸ ਜਿਹੜੇ ਉਮੀਦਵਾਰ ਕਿੰਨੀ ਕੁ ਲੀਡ ਲੈ ਕੇ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ।
ਦਰਸ਼ਕੋ, ਹੁਣ ਅਸੀਂ ਪਹੁੰਚੇ ਹਾਂ ਕਾਂਗਰਸ ਪਾਰਟੀ ਦੇ ਜਿਹੜੇ ਇੱਥੋਂ ਉਮੀਦਵਾਰ ਚੋਣ ਲੜੇ ਆ, ਬੀਬੀ ਮਨਜਿੰਦਰ ਕੌਰ ਜੀ, ਪਤਨੀ ਗੁਰਦੀਪ ਸਿੰਘ ਕਾਕਾ ਜੀ, ਉਹਨਾਂ ਦੇ ਜਿਹੜੇ ਬੂਥ ਤੇ ਵੀ ਇੱਕ ਵੱਡਾ ਜਿਹੜਾ ਇਕੱਠ ਦੇਖਣ ਨੂੰ ਮਿਲਦਾ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਥੇ ਬੂਥ ਤੇ ਚੰਗੀ ਚਹਿਲ ਪਹਿਲ ਜਿਹੜੀ ਦੇਖਣ ਨੂੰ ਜਿਹੜੀ ਮਿਲ ਰਹੀ ਆ, ਕਿਉਂਕਿ ਇਹ ਬੀਬੀ ਜਿਹੜੇ ਚੋਣ ਲੜ ਰਹੇ ਆ ਇਹ ਨਗਰ ਦੇ ਹੀ ਆ ਤੇ ਇਹਨਾਂ ਦੇ ਜਿਹੜੇ ਪਤੀ ਆ ਪਿਛਲੀ ਵਾਰ ਵੀ ਉਹ ਪੰਚਾਇਤ ਮੈਂਬਰ ਜਿਹੜੇ ਰਹਿ ਚੁੱਕੇ ਆ ਤੇ ਇਸ ਵਾਰ ਵੀ ਪਾਰਟੀ ਨੇ ਇਹਨਾਂ ਨੂੰ ਸੇਵਾ ਜਿਹੜਾ ਨਿਭਾਉਣ ਦਾ ਮੌਕਾ ਦਿੱਤਾ ਵਾ। ਤੇ ਮੈਂ ਇੱਕ ਵੀ ਦੁਬਾਰਾ ਫਿਰ ਕਹੂੰਗਾ ਵੀ ਜਿਹੜਾ ਵੱਡਾ ਜਿਹੜਾ ਇਕੱਠ ਦੇਖਣ ਨੂੰ ਇਹਨਾਂ ਦੇ ਬੂਥ ਤੇ ਮਿਲ ਰਿਹਾ ਵਾ ਤੇ ਇਹ ਹੁਣ ਸਤਾਰਾਂ ਨੂੰ ਹੀ ਪਤਾ ਲੱਗੇ ਵੀ ਕਿਹੜਾ ਉਮੀਦਵਾਰ ਇੱਥੋਂ ਬਾਜੀ ਮਾਰਦਾ। ਦਰਸ਼ਕੋ, ਇਹ ਸਨ ਪੜੈਨ ਜ਼ੋਨ ਤੋਂ ਚੋਣ ਲੜ ਰਹੇ ਜਥੇਦਾਰ ਗੁਰਮੀਤ ਸਿੰਘ ਜੀ ਹਾਂਸ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਆ ਤੇ ਇਹਨਾਂ ਨੇ ਇਹ ਵੀ ਕਿਹਾ ਵੱਖ-ਵੱਖ ਪਿੰਡਾਂ ਸਾਨੂੰ ਫੋਨ ਕਾਲ ਆ ਰਹੇ ਆ, ਹਜੇ ਤੱਕ ਵਧੀਆ ਅਮਨ ਅਮਾਨ ਦੇ ਨਾਲ ਜਿਹੜਾ ਵੋਟਾਂ ਪੈ ਰਹੀਆਂ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਹੋਰ ਵੱਖ-ਵੱਖ ਦ੍ਰਿਸ਼। ਸਾਡੇ ਨਾਲ ਹੁਣ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਚੋਣ ਲੜ ਰਹੇ ਆ, ਉਹ ਵੀ ਸਾਡੇ ਨਾਲ ਇੱਥੇ ਲੀਲਾਂ ਪੋਲਿੰਗ ਸਟੇਸ਼ਨ ਦਾ ਦੌਰਾ ਕਰਨ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਚੈਨਲ ਤੁਹਾਡਾ ਸਵਾਗਤ ਆ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਿੰਨੇ ਵੀ ਸੱਜਣ ਜੁੜੇ ਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਚੌਦਾਂ ਦਸੰਬਰ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਤਾਂ ਜਿੱਥੇ ਜਿੱਥੇ ਸਾਡੇ ਬੂਥ ਲੱਗੇ ਨੇ ਸਾਰੇ ਸਾਡੇ ਜਿੰਨੇ ਵੀ ਸਤਿਕਾਰਯੋਗ ਪਾਰਟੀ ਵਰਕਰ ਨੇ ਉਹਨਾਂ ਨੂੰ ਮਿਲਣ ਆ ਰਹੇ ਨੇ, ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਅੱਜ ਇੱਥੇ ਲੀਲਾ ਪਿੰਡ ਰੁਕੇ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਵੋਟਾਂ ਹੁਣ ਬਾਰਾਂ ਦੇ ਕਰੀਬ ਵੱਜਣ ਵਾਲੇ, ਵੋਟਾਂ ਅਮਨ ਅਮਾਨ ਦੇ ਨਾਲ ਪੈ ਰਹੀਆਂ ਜੀ?
ਬਿਲਕੁਲ ਬਿਲਕੁਲ, ਕੁਛ ਕੋਈ ਇੱਦਾਂ ਦਾ ਨਹੀਂ ਹੈਗਾ, ਕਿਸੇ ਵੀ ਹਜੇ ਤੱਕ ਨਾ ਕੋਈ ਇਹੋ ਜਿਹੀ ਖਬਰ ਸੁਣਨ ਨੂੰ ਮਿਲੀ ਹੈ।
ਹੂੰ ਹੂੰ
ਸਾਰੀਆਂ ਹੀ ਪਾਰਟੀਆਂ ਬੜੇ ਸਤਿਕਾਰ ਦੇ ਨਾਲ, ਬੜੀ ਭਾਵਨਾ ਦੇ ਨਾਲ ਜਿਹੜੀ VOTING ਹੋ ਰਹੀ ਹੈ।
ਠੀਕ ਹੈ ਜੀ। ਤੇ ਵੋਟਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਜੀ?
ਵੋਟਰਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ VOTING ਕਰੋ, ਲੋਕਤੰਤਰ ਦੀ ਜੋ ਤਾਕਤ ਹੈ ਵੋਟਾਂ, ਤਾਂ ਵੱਧ ਤੋਂ ਵੱਧ ਘਰਾਂ ਤੋਂ ਨਿਕਲ ਕੇ ਆਪਾਂ ਵੱਧ ਤੋਂ ਵੱਧ ਵੋਟਾਂ ਪਾਈਏ ਅਤੇ ਬੇਨਤੀ ਕਰਦੇ ਹਾਂ ਕਿ ਜੋ ਸਾਡੀ ਸਰਕਾਰ ਨੇ ਕੰਮ ਕੀਤੇ ਨੇ, ਕੰਮਾਂ ਨੂੰ ਦੇਖਦੇ ਹੋਏ ਤਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਹੜਾ ਕਾਮਯਾਬ ਬਣਾਓ।
ਠੀਕ ਹੈ ਜੀ। ਪਰਮਾਤਮਾ ਕਰੇ ਤੁਸੀਂ ਜਿੱਤ ਪ੍ਰਾਪਤ ਕਰ ਜਾਂਦੇ ਆ, ਤੁਹਾਡਾ ਪਹਿਲ ਸਭ ਤੋਂ ਪਹਿਲਾਂ ਵਿਕਾਸ ਕਾਰਜਾਂ ਨੂੰ ਕੀ ਏਜੰਡਾ ਹੋਊਗਾ?
ਦੇਖੋ, ਵਿਕਾਸ ਦੇ ਕੰਮ ਫਿਲਹਾਲ ਜਿਹੜੀ ਸਰਕਾਰ ਹੈ ਬੜੇ ਤੇਜ਼ੀ ਦੇ ਨਾਲ ਕਰ ਰਹੀ ਹੈ। ਸੋ ਮੇਰਾ ਇਹੀ ਹੋਊਗਾ ਵੀ ਇਹਨੂੰ ਹੋਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਤੋਂ ਵੀ ਅਸੀਂ ਵੱਧ ਤੋਂ ਵੱਧ ਗ੍ਰਾਂਟਾਂ ਲਿਆ ਕੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਤਹਿਤ ਕੰਮ ਹੁੰਦੇ ਨੇ ਉਹ ਤੁਰੰਤ ਜਿਹੜੇ ਅਸੀਂ ਸ਼ੁਰੂ ਕਰਵਾਵਾਂਗੇ।
ਠੀਕ ਹੈ, ਧੰਨਵਾਦ।
Thank you ਜੀ, thank you.
ਦਰਸ਼ਕੋ, ਹੁਣ ਅਸੀਂ ਪਹੁੰਚੇ ਹਾਂ ਪਿੰਡ ਲੀਲਾ ਮੇਘ ਸਿੰਘ ਦੇ ਆਮ ਆਦਮੀ ਪਾਰਟੀ ਦੇ ਪੋਲਿੰਗ ਸਟੇਸ਼ਨ ਤੇ, ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਤੇ ਜਿਹੜੇ ਵੋਟਰ ਤੇ ਸਪੋਰਟਰ ਸਾਡੇ ਨਾਲ ਜੁੜ ਚੁੱਕੇ ਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਵੋਟਾਂ ਦੇ ਰੁਝਾਨ ਨੂੰ ਦੇਖਦੇ ਆ ਤੇ ਕਿਸ ਤਰ੍ਹਾਂ ਵੋਟਾਂ ਦਾ ਜਿਹੜਾ ਸਮਰਥਨ ਮਿਲ ਰਿਹਾ। ਚੈਨਲ ਤੇ ਤੁਹਾਡਾ ਸਵਾਗਤ ਆ ਜੀ।
ਜੀ ਆਇਆਂ ਦੇ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ। ਸਾਡੀ ਜਿਹੜੀ ਆਮ ਆਦਮੀ ਪਾਰਟੀ ਆ ਜੀ, ਇਹਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਇਹਨਾਂ ਨੂੰ ਬਹੁਤ ਵਧੀਆ ਲੀਡ ਦੇ ਨਾਲ ਅਸੀਂ ਜਿਤਾਵਾਂਗੇ ਤੇ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਤੇ ਚੜ੍ਹਦੀ ਕਲਾ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਲੀਡ ਨਾਲ ਇਹਨਾਂ ਨੂੰ ਜਿਤਾਵਾਂਗੇ।
ਠੀਕ ਹੈ ਜੀ, ਧੰਨਵਾਦ।
ਹਾਂ।
ਹਾਂਜੀ, ਚਲੋ ਵਧੀਆ ਜੀ, ਬਸ ਚਲੋ ਅਸੀਂ ਕਰਦੇ ਜਿਹੜਾ ਕਰਦੇ ਇੰਤਜ਼ਾਰ ਲਾ ਗਿਆ ਜਿਹੜਾ
ਕਲੇਰ ਸਾਹਿਬ, ਕਿਵੇਂ ਚੱਲਦਾ ਵੋਟਾਂ ਦਾ ਰੁਝਾਨ ਜੀ?
ਬਹੁਤ ਵਧੀਆ ਜੀ, ਸਾਰੇ ਪਾਸੇ ਬਹੁਤ ਵਧੀਆ ਹੁੰਗਾਰਾ ਹੈਗਾ।
ਇਹ ਪਿੰਡਾਂ 'ਚ ਕਿਸ ਤਰ੍ਹਾਂ ਦਾ ਹੁਲਾਰਾ ਮਿਲ ਰਿਹਾ?
ਹਰ ਦੇਖ ਲਓ ਤੁਸੀਂ, ਇੱਥੇ ਹੀ ਦੇਖ ਲਓ ਕਿ ਕਿੰਨਾ ਉਤਸ਼ਾਹ ਹੈਗਾ।
ਹੂੰ
ਮੈਂ ਕਿਹਾ ਮੈਂ ਨਹੀਂ ਕਿਤੇ ਵੀ ਦੇਖਿਆ ਹੈਗਾ ਪਾਰਟੀਆਂ ਦੇ ਉੱਤੇ ਆ ਜਿਵੇਂ ਆਪਣੇ ਹੈਗਾ, ਇੱਦਾਂ ਹੀ ਹਰ ਜਗ੍ਹਾ ਦੇ ਉੱਤੇ ਉਤਸ਼ਾਹ ਆ।
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਲੋਕਾਂ ਤੇ ਇਹੀ ਕਹਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ, ਤੁਹਾਡੀ ਖੇਤਰੀ ਪਾਰਟੀ, ਇਹਨੂੰ ਮਜ਼ਬੂਤ ਕਰੀਏ।